ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੱਸ ਦੇ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਦੋਸਤੋ 5-7 ਨਗ ਜਿਹੜੇ ਆ ਤੁਹਾਨੂੰ ਹਰ ਟਾਈਮ ਇਸ ਘਰੋਂ ਵੇਖਣ ਦੇ ਵਿੱਚ ਮਿਲ ਜਾਂਦੇ ਆ। ਪਹਿਲਾਂ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਉਹ ਤੁਸੀਂ ਲੈ ਸਕਦੇ ਜੇ। ਠੀਕ ਆ ਜੀ। ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਲਓ 26 ਮਾਰਚ, ਸਮਾਂ ਕੋਈ ਸ਼ਾਮ ਦੇ 6 ਵਜੇ ਦਾ। ਮਾਰਨਿੰਗ ਸਵੇਰ 27 ਮਾਰਚ ਨੂੰ 6 ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਸੋ ਜਿੰਨੇ ਨਗ ਵੀ ਦਿਖਾਉਣੇ ਆ ਦੋਸਤੋ, ਦੋ ਪਸ਼ੂ ਜਿਹੜੇ ਆ ਸੂਏ ਸਵਾਏ ਆ, ਇੱਕ ਬੂਰੀ ਝੋਟੀ ਦਿਖਾਵਾਂਗੇ, ਇਹ ਸੂਈ ਹੈ, ਤੇ ਇੱਕ ਵੈੜ ਦੋਸਤੋ ਸੂਈ ਸਵਾਈ ਹੈ। ਠੀਕ ਆ। ਇੱਕ ਜਰਸੀ ਵੈੜ ਆ ਗੱਬਣ, ਤੇ ਇੱਧਰ ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਦੋਸਤੋ, ਮੱਝਾਂ ਝੋਟੀਆਂ, ਇਹ ਗੱਬਣ ਆ। ਇੱਕ ਬੂਰੀ ਨੀਲੀ ਦੀ ਝੋਟੀ ਆ, ਬਹੁਤ ਸ਼ਾਨਦਾਰ ਕੁਆਲਿਟੀ ਦੀ, ਤੇ ਇੱਕ ਨੀਲੀ ਦੀ ਇਹ ਕਾਲੀ ਨੀਲੀ ਜਿਹੜੀ ਦੋਸਤੋ ਇਹ ਵਿਕਾਊ ਆ।
ਨਾਲੇ ਨਾ
ਠੀਕ ਆ। ਤੇ ਟੋਟਲ 6 ਨਗ ਆ, 6 ਨਗਾਂ ਦੀ ਆਪਾਂ ਡਿਟੇਲ ਵੀਰ ਜੱਸ ਤੋਂ ਲੈ ਲੈਨੇ ਆ।
ਮੈਂ ਬਾਲਟੀ ਲਿਆਈ ਛੇਤੀ, ਮੱਝ ਚੋਵੋ।
ਆਓ ਚੱਲਦੇ ਆ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ? ਵਧੀਆ ਸਾਰੇ ਮੇਰੇ ਵੀਰ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਹੁਤ ਵਧੀਆ, ਬਹੁਤ ਵਧੀਆ। ਸਤਿ ਸ੍ਰੀ ਅਕਾਲ ਵੀਰ ਜੱਸ। ਤੇ ਪ੍ਰਤਾਪ ਸਿੰਘ, ਕੀ ਹਾਲ ਚਾਲ ਨੇ?
ਵਧੀਆ ਵਧੀਆ ਰਾਜ ਸਿੰਘ, ਤੂੰ ਸੁਣਾ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਸਾਰੇ ਭੈਣ ਭਰਾਵਾਂ ਨੂੰ welcome ਸਾਡੇ ਵੱਲੋਂ, ਜਿਹੜੇ ਰਾਜ ਸੰਧੂ ਡੇਅਰੀ ਫਾਰਮ ਵੇਂਦੇ ਉਹਨਾਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਰਾ।
ਹਾਂ,
ਅੱਛਾ ਜੱਸ, ਅੱਜ ਵੀਰੇ ਪਸ਼ੂ ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਵੀ ਕਿੰਨੇ ਆਪਣੇ ਕੋਲ ਟੋਟਲ ਨਗ ਆ। ਵੈਸੇ 6 ਨਗ ਆ ਜੀ।
ਹਾਂਜੀ, ਤਿੰਨ ਗੱਭਣ ਆ, ਇੱਕ ਵੈੜ ਆ ਜਰਸੀ ਗੱਭਣ, ਉਹ ਹੁਣੇ ਅਜੇ ਆਈ ਹੈ ਸੰਧੂ ਸਾਹਿਬ, ਤੁਹਾਡੇ ਗਾੜੀ ਗਾੜੀ ਲੱਥੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਕ ਆ ਝੋਟੀ ਗੱਭਣ ਆ ਨੀਲੀ ਦੀ।
ਇਹ ਨੀਲੀ ਦੀ ਬੂਰੀ ਆ ਗਈ ਹੈ।
ਹਾਂਜੀ, ਨੀਲੀ ਦੀ ਪੂਰੀ।
ਲਓ ਦੋਸਤੋ, ਸ਼ੁਰੂਆਤ ਆਪਾਂ ਇਸੇ ਬੂਰੀ ਤੋਂ ਕਰ ਲਾਂਗੇ। ਸੋ ਕਮਾਲ ਦੀ ਸ਼ਾਨਦਾਰ ਕੁਆਲਿਟੀ ਇੱਕ ਤੁਹਾਨੂੰ ਦਿਖਾਉਣੀ ਹੈ। ਠੀਕ ਹੈ ਜੀ। ਬਹੁਤ ਵੀ ਡਿਮਾਂਡ ਕਰਦੇ ਆ ਇਹੋ ਜਿਹਾ ਪਸ਼ੂ ਖਰੀਦਣ ਦੀ।
2 ਫੁੱਟ 2.5 ਚੌੜੀ ਆ ਸੰਧੂ ਸਾਹਿਬ।
ਲਓ ਵੀ, ਤੇ ਜਸ ਵੀਰ ਇਹ ਨਾਲ ਡਿਟੇਲ ਦੇ ਦਈਏ ਵੀ ਇਹ ਸੂਆ ਝੋਟੀ ਕਿੰਨਵਾਂ ਸੂਣ ਵਾਲੀ ਹੈ?
ਦੂਜਾ ਸੂਆ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ, ਸਮਾਂ 15 ਤੋਂ 20 ਦਿਨ।
ਤੇ ਸਮਾਂ ਕਿੰਨਾ ਕੁ ਲੈ ਜੂਗਾ ਜੀ? 15 ਤੋਂ 20 ਦਿਨ।
ਐਸੇ ਮਹੀਨੇ 'ਚ ਰਾਸਿਆ ਨੇ ਸੂ ਪੈਣਾ ਵਾ ਕਿ ਇਸੇ ਮਹੀਨੇ 'ਚ ਦਿਨ ਪੂਰੇ ਹੁੰਦੇ ਇਹਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 15 ਤੋਂ 20 ਦਿਨ ਦਾ ਸਮਾਂ ਲੈਂਦੀ ਹੈ। ਬਾਕੀ ਚੌੜੇ ਪਿੱਠ ਪੁੜੇ ਦੇ ਵਿੱਚ ਆ। ਇਸ ਵਾਰ ਕੀ ਹੋਊਗਾ ਦੋਸਤੋ ਵੀ ਜ਼ਿਆਦਾ ਆਪਾਂ ਬਿਆਨ ਨਹੀਂ ਕਰਾਂਗੇ, ਚੀਜ਼ ਆਪ ਦੱਸੂਗੀ ਵੀ ਮੈਂ ਵੀ ਕੁਝ ਨਾ ਕੁਝ ਹੈਗੀ ਆ।
ਹਾਂਜੀ ਹਾਂਜੀ।
ਬੂਰੀ ਨੀਲੀ ਦੀ ਝੋਟੀ ਆ, ਸ਼ਾਨਦਾਰ ਕੁਆਲਿਟੀ ਆ, ਚਾਰੇ ਖੁਰ ਧੋਤੇ ਆ, ਸਾਰ ਤੇ ਨਿਸ਼ਾਨ। ਮਾਰਕਿੰਗ ਤੁਹਾਨੂੰ ਪੂਰੀ ਦਿਖਾ ਦਾਂਗੇ ਆਪਾਂ, ਤੋੜ ਕੇ ਦਿਖਾਉਣੇ ਆ ਤਸੱਲੀ ਦੇ ਨਾਲ। ਸੋ ਕਾਫੀ ਵੀਰ ਡਿਮਾਂਡ ਕਰਦੇ ਆ ਵੀ ਇਹੋ ਜਿਹਾ ਪਸ਼ੂ ਖਰੀਦਣ ਦੀ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੀ। ਠੀਕ ਆ।
ਰਾਸਿਆ ਚਾਰੂ ਬੜੀ ਵੇਖ ਲਾ, ਖੁਰਲੀ ਚੋਂ ਤੇ ਮੂੰਹ ਹੀ ਨਹੀਂ ਨਾ ਪੁੱਟਣ ਡਈ।
ਹਾਂ ਬਿਲਕੁਲ ਜੀ, ਬਿਲਕੁਲ
ਹਾਂ,
ਚਾਰੂ ਇਹਦੇ ਸਿਹਤ ਬਣੀ ਆ।
ਬਿਲਕੁਲ। ਚਾਰੂ ਕਰਕੇ ਸਿਹਤ ਨਾਲੇ ਦੇਣਾ ਵੀ ਦੁੱਧ ਵੇਖੋ ਜੀ, ਚਾਰੂ ਪਸ਼ੂ ਨੇ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਿੱਲੀ ਮਣਕਣੀ ਅੱਖ ਆ, ਵਜਨ ਵੱਟਾ ਤੁਸੀਂ ਵੇਖੋ ਦੋਸਤੋ, ਵਜਨ ਲੋਡ ਪੂਰਾ। ਠੀਕ ਆ।
ਫੁੱਲ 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 ਲੋਡ ਵਾਲੀ ਆ।
ਸ਼ਾਨਦਾਰ ਕੁਆਲਿਟੀ ਝੋਟੀ
ਸਾਰੀਆਂ ਹੀ ਨਿਸ਼ਾਨੀਆਂ ਪੂਰੀਆਂ ਇਹ ਮਹਿ ਦੇ ਵਿੱਚ ਰਾਸਿਆ, ਕੋਈ ਨਹੀਂ ਘੱਟ।
ਆ।
ਅੱਛਾ ਜਸ ਬਾਈ, ਹੈ ਵੀ ਜੰਪਲ ਆਪਣੇ ਇਲਾਕੇ ਦੀ ਇੱਧਰ ਦੀ,
ਉਹ ਇਹ ਹਾਂਜੀ, ਇਸ ਸਭਰਾ ਏਰੀਏ ਦੀ ਹੈ ਸੰਧੂ।
ਸਭਰਾ ਏਰੀਏ ਦੀ ਹੈ।
ਸਭਰਾਵਾਂ ਤੋਂ ਲਈ ਰਾਸਿਆ ਮੈਂ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਆਹ ਆਪਣਾ ਪ੍ਰਤਾਪ ਮਾੜਾ ਜਿਹਾ ਫੇਸ ਦਿਖਾ ਦਿਓ। ਆਹ ਵੇਖੋ, ਆਹ ਦੇਖੋ ਜੀ।
ਲਓ ਜੀ, ਲਓ ਲਓ।
ਸੋ ਮਾਰਕਿੰਗ ਵੇਖੋ ਦੋਸਤੋ, ਕਾਫੀ ਸ਼ਾਨਦਾਰ ਕੁਆਲਿਟੀ ਆ, ਠੀਕ ਆ ਜੀ। ਸੋ ਇਸ ਰਵੇ ਦੇ ਵਿੱਚੋਂ ਕੋਈ ਵੀਰ ਚੰਗਾ ਅੱਗੇ ਕੰਮ ਕਰਕੇ ਚੰਗੀਆਂ ਝੋਟੀਆਂ ਕੱਟੀਆਂ niliravi ਦੀਆਂ ਬੋਰੀਆਂ ਚੰਗੀਆਂ ਲੈ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਹਜੇ 15 ਕੁ ਦਿਨ ਦਾ ਸਮਾਂ ਬਾਕੀ ਹੈ, 15 ਕੁ ਦਿਨ ਹਜੇ ਕੱਚੀ ਆ।
ਉਹ ਸੰਧੂ ਸਾਹਿਬ, ਜਿਹੜਾ ਸਾਂਭ ਲੂਗਾ ਉਹੋ ਹੀ ਗਾੜੀ ਜਿੰਨੇ ਮਰਜ਼ੀ ਰੁਪਈਏ ਵੱਟ ਲਏ।
ਆ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਹਾਂਜੀ। ਇਹ ਤੇ ਚੰਗੇ ਬਰੀਡਰ ਨੇ ਹੱਥ ਪਾਉਣਾ ਸੰਧੂ ਸਾਹਿਬ, ਜਿਹਨੂੰ ਪਤਾ ਪਰਖਿਆ ਮਾਲਕ ਦੀ ਨਾਲ।
ਬਿਲਕੁਲ ਜੀ, ਪਰਖ ਵਾਲੇ ਵੀਰ ਨੇ ਖਰੀਦਣੀ ਆ ਵੀਰੇ।
ਹਾਂਜੀ।
ਸੋ ਬਾਕੀ ਲਿਸ਼ਕੂ ਲਿਸ਼ਕੂ ਕਰਦਾ ਦੋਸਤੋ ਪਿੰਡਾਂ, ਤੁਸੀਂ ਆ ਵੇਖੋ, ਠੀਕ ਆ ਜੀ। ਚੌੜੇ ਪਿੱਠ ਪੁੜੇ ਦੇ ਵਿੱਚ ਆ, ਮੱਖੀ ਤਿਲਕਣ ਵਾਲੀ ਗੱਲਬਾਤ ਹੋਈ ਪਈ ਆ, ਠੀਕ ਆ।
ਚਲੋ।
ਤੇ ਸੋਹਣੇ ਆਰਡਰ ਕੁਆਲਿਟੀ ਦੀ ਮਾਲਕਣ ਬਣੂਗੀ। ਬਾਕੀ 15 ਕੁ ਦਿਨਾਂ ਤੱਕ, 20 ਕੁ ਦਿਨਾਂ ਤੱਕ ਪੂਰੀ ਤਿਆਰੀ ਕਰ ਜਾਊਗੀ, ਠੀਕ ਆ। ਤੇ ਬਰੀਕੀ ਬਰੂਕੀ ਕਾਫੀ ਜ਼ਿਆਦੀ ਹੈ ਝੋਟੀ ਦੇ ਵਿੱਚ। ਤੇ ਜਸ ਬਾਈ ਦਾ ਮੁੱਲ ਕੀ ਕਰਦੇ ਆ ਫਿਰ?
ਮੁੱਲ ਸੰਧੂ ਸਾਹਿਬ ਵੇਹਨੇ ਹੀ ਆ ਡੇਢ ਦੋ ਵੀ, ਪਰ ਆਪਣਾ ਨਹੀਂ ਉਹ ਹੋਊਗਾ।
ਹਾਂਜੀ, 1.25 ਲੱਖ, ਇੱਕ ਵੀਹ ਦੀ, ਵਿੱਚੋਂ ਛੋਟ ਛੱਪਾ ਵੀ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਇੱਕ ਪਤਾ ਲੱਗ ਜੇ ਆਪਣੇ ਭੈਣ ਭਰਾਵਾਂ ਨੂੰ ਵੀ ਹਾਂ ਨਾ ਜਿਹੜੀ ਹੋ ਜੇ।
ਆਪਾਂ 1.25 ਲੱਖ ਮੰਗਦੇ ਹਾਂ। ਹਾਂ, ਇੱਕ ਵੀਹ ਦੀ ਦੇ ਦਾਂਗੇ। ਹਾਂਜੀ। ਇੱਕ 15 ਦੀ ਦੇ ਦਾਂਗੇ।
ਇੱਕ 15 ਦੀ,
ਹਾਂਜੀ
ਹੋਰ ਤਿੰਨ ਛੱਡ ਦਾਂਗੇ।
12,
ਹਾਂ,
ਹਾਂਜੀ।
ਹਾਂ ਨਹੀਂ
ਕੋਈ ਨਹੀਂ, ਮੌਕੇ ਤੇ ਹੋਇਓ।
10 ਦੀ ਕਰ 10 ਦੀ ਸੰਧੂ ਸਾਹਿਬ, 10 ਦੀ।
ਲੈ। ਲਓ ਦੋਸਤੋ, 1,10,000 ਦੀ।
ਇਹ ਸੰਧੂ ਸਾਹਿਬ ਗੱਭਣ ਦਾ, ਜੇ ਕੋਈ ਕੱਲ ਨੂੰ ਆਖੇ ਸੂ ਕੇ, ਉਹ ਫਿਰ ਰੇਟ ਬਾਹਰ ਦੁਬਾਰਾ।
ਅੱਛਾ ਜੀ, ਜਸ ਚਲ ਇਹਨਾਂ ਵੀ ਕੋਈ ਚੱਲ 15 ਦਿਨ ਹੋਈ ਅੱਗੇ ਕੋਈ ਸਾਂਭ ਲੇ।
ਹਾਂਜੀ ਹਾਂ।
ਸੋ ਸੋਹਣੀ ਝੋਟੀ ਆ, ਜ਼ਰੂਰ ਤੁਸੀਂ ਹੱਥ ਪਾ ਲਿਓ। ਤੇ ਅੱਗੇ ਆਪਣੇ ਕੋਲ ਜੱਸ ਜਿਹੜੀ ਆ ਆ ਗਈ ਨੀਲੀ ਜੇ, niliravi ਆ, ਦੂਜਾ ਸੂਆ।
ਇਹ niliravi Sandhu ਸਾਹਿਬ, ਇਹ ਵੀ ਦੂਜਾ ਸੂਆ ਸੂ। ਹਾਂ,
ਇਹਦਾ ਸਮਾਂ ਕਿੰਨਾ ਕੁ ਬਾਕੀ ਹੈ ਜੀ?
ਇਹ ਬਸ ਤਿਆਰ ਹੀ ਆ, 5-4 ਦਿਨ ਹੀ ਆ ਸੰਧੂ ਸਾਹਿਬ।
5-4 ਦਿਨ।
ਹਾਂਜੀ।
ਲਿਓ ਜੀ।
ਵੇਖੋ ਥੱਲੇ ਬਣੀ ਬੁਣੀ ਪੂਰੀ।
ਸੋ 5-4 ਦਿਨ ਦੋਸਤੋ, ਵੈਸੇ ਥੱਲੇ ਤਿਆਰੀ ਮੁਕੰਮਲ ਆ, 5-4 ਕੁ ਦਿਨ ਸਮਾਂ ਕੱਢ ਜੂਗੀ ਅਜੇ ਵੀ, ਠੀਕ ਆ।
ਹਾਂਜੀ ਹਾਂਜੀ।
ਆ ਲਓ, ਸੂਆ ਦੂਜਾ ਹੈ ਜਸ ਬਾਈ, ਦੂਜਾ।
ਦੂਜਾ ਦੂਜਾ ਦੂਜਾ। ਉਹ ਇਹ ਪਤਲੀ ਚਮੜੀ ਦੀ ਹੈ ਸੰਧੂ ਸਾਹਿਬ।
ਮੈਂ ਚਮੜੀ ਵੀ ਬਿਲਕੁਲ ਐਨ ਕਾਗਜ਼ ਵਰਗੀ ਹੈਗੀ, ਠੀਕ ਆ, ਸਿੰਗਲ ਹੱਡੀ ਦੀ ਆ।
ਹਾਂਜੀ, ਐ ਕਾਗਜ਼ ਕਾਗਜ਼ ਵਰਗੀ ਚਮੜੀ ਆ। ਥਣ ਵੀ ਫਿਰ ਬਰਾਬਰ ਚਾਰੇ ਇੱਕੋ ਜਿਹੇ ਵਿੱਥਾਂ 'ਚ।
ਹਾਂ
ਠੰਡੀ ਬੜੀ ਰਾਸਿਆ, ਬਹੁਤੀ ਜ਼ਿਆਦੀ।
ਹਾਂ। ਲਓ ਦੋਸਤੋ, ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਆ ਵਿਚਾਰੀ। ਬਾਕੀ ਤੋਰ ਵੇਖ ਸਕਦੇ ਤੁਸੀਂ, ਚਾਲ ਵੇਖ ਸਕਦੇ ਜੀ। ਤੇ ਬਿਲਕੁਲ ਨਰਮਾ, ਸੀਲ, ਸ਼ਾਂਤ ਸੁਭਾਅ, ਠੀਕ ਆ। ਅੱਖਾਂ ਦੇ ਵਿੱਚ ਜਵਾਬ ਤੇ ਸਟੇਟ ਪਟਾ ਆਉਂਦਾ ਬਿਲਕੁਲ ਨਾਸਾਂ ਨੂੰ, ਮੱਥੇ ਬੱਲ ਆ।
ਹਾਂ ਹਾਂਜੀ ਹਾਂਜੀ। ਸੰਧੂ ਸਾਹਿਬ, ਹੁਣ ਆਪਾਂ ਨੂੰ ਕੀ ਪਤਾ ਜਿਹਦਾ ਸੀਮਨ ਕਿਹਨੇ ਭਰਾਇਆ, ਗਾਂ ਜਿਹੜਾ ਵੀ ਖੜੂਗਾ ਆਪਦੀ ਮਰਜ਼ੀ ਦਾ ਸੀਮਨ ਭਰਾ ਸਕਦਾ, ਜਿਹੜੇ ਮਰਜ਼ੀ ਥਾਂ ਦਾ, ਤੇ ਬੱਚੇ ਉਦਾਂ ਦੇ ਪਾ ਸਕਦੀ ਏ।
ਆ ਬਿਲਕੁਲ ਜੀ, ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਪੀ ਲੈਂਦੇ ਕੋਈ ਨੀ, ਪੀ ਲੈਂਦੇ, ਪੀ ਲੈਂਦੇ।
ਲਓ ਵੀ ਭਰਾਵੋ, ਜਿਹੜੀ ਇਹ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾਤੀ ਆ, ਦੂਜਾ ਸੂਆ, ਠੀਕ ਆ, ਤੇ ਗੱਭਣ ਆ।
ਹੌਲੀ ਹੌਲੀ।
ਬਾਕੀ ਕਿਸੇ ਵੀਰ ਨੇ ਆਣ ਕੇ ਆਪਦੀ ਟਿੱਪ ਕੇ ਤਸੱਲੀ ਤਾਂ ਕਰ ਹੀ ਲੈਣੀ ਆ।
ਐ ਸੰਧੂ ਸਾਹਿਬ, ਗਾਵਾਂ ਨੂੰ ਬਣੂਗੀ, ਗਾਵਾਂ ਨੂੰ ਚੱਡਾ ਜਿੰਨਾ ਵੀ ਬਣਾਊਗੀ ਨਾ ਸੋਹਣਾ ਬਣਾਉਂਦੀ ਆਉਂਦੀ ਚੱਡਾ।
ਆ ਗਾਵਾਂ ਵਾਂਗੂ। ਹਾਂ ਬਿਲਕੁਲ, ਹਾਂ। ਅੱਛਾ ਜਸ ਵੀਰ, ਹੁਣ ਮੁੱਕਦੀ ਗੱਲ ਜਿਹੜੀ ਇਹ ਵੀ ਬਾਕੀ ਟਿੱਪਣ ਦੀ ਤੇ ਭਾਰ ਪਿੱਛੇ ਦੀ ਆਪਣੀ ਤਸੱਲੀ ਹੈ ਪੂਰੀ।
ਆਪਣੀ ਫੁੱਲ ਗਰੰਟੀ ਆ ਸੰਧੂ ਸਾਹਿਬ, 2 ਦਿਨ ਹੋ ਗਿਆ ਜੀ।
ਟਿੱਪਣ ਤੇ ਰਾਸਿਆ ਮੋਗਾ।
ਹਾਂ ਬਿਲਕੁਲ, ਹਾਂ ਬਿਲਕੁਲ।
ਆਪਦੀ ਤਸੱਲੀ ਕਰਨ ਟਿੱਪ ਕੇ ਖੜਨਾ ਉਹਦੇ। ਭਾਵੇਂ ਲੱਖ ਕਰ ਲਈਏ, ਲੱਖ ਨਹੀਂ ਕਰਨਾ, 95,000 ਮਾਨਤਾਨ ਕਰਾਂਗੇ।
95 ਚੋਂ ਕਿੰਨਾ ਕੁ ਮਾਨਤਾਨ ਹੋ ਜਾਊਗਾ ਕਸਰ ਕੁਸਰ ਕੱਢ ਕੇ ਸਾਰੀ?
ਹਾਂਜੀ।
ਰਾਸਿਆ 90 ਪੂਰੇ ਦੀ ਦੇ ਦਾਂਗੇ।
ਹੈ?
90 ਪੂਰੇ ਦੀ।
90 ਦੀ।
ਹਾਂਜੀ
ਪੰਜ ਛੱਡ ਦੇਣਾ ਸਿੱਧਾ ਹੀ ਪੰਜ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ, 90 ਦੀ ਦੇ ਦਾਂਗੇ ਸੰਧੂ।
ਹਾਂ,
90 ਦੀ।
ਹਾਂਜੀ, ਕੋਈ ਨਹੀਂ, ਛੋੜ ਛਾਪਾ ਕਰ ਦਾਂਗੇ ਉੱਚੋ ਸੰਧੂ,
ਲਓ ਵੀ ਦੋਸਤੋ, 90,000 ਦੀ ਭਰਾਵੋ ਇਹ ਤੁਹਾਨੂੰ ਮਿਲ ਜੂਗੀ, ਠੀਕ ਆ।
ਛੋੜ ਛਾਪਾ ਕਰ ਦਾਂਗੇ ਸੰਧੂ ਸਾਹਿਬ।
ਤੇ ਵਿੱਚੋਂ ਮਾਨ ਤੁਹਾਨੂੰ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ। ਸੋ ਜਿਹੜਾ ਕੋਈ ਵੀਰ ਆਉਂਦਾ ਆ।
ਇਹ ਨਾਲੇ ਰਾਸਿਆ ਬਰੀਡ ਹੀ ਐਡੀ ਕੁ ਹੁੰਦੀ ਆ, ਨੀਲੀ ਦੀ ਆ ਨਾ, ਛੋਟੀ ਨਹੀਂ ਗੀ, ਬਰੀਡ ਹੀ ਇਹਦੀ ਐਡੀ ਕਿਆ।
ਆ ਬਿਲਕੁਲ ਬਿਲਕੁਲ।
ਹਾਂਜੀ,
ਵੇਖੋ ਇਧਰ ਦੇਖੋ ਹੁਣ, ਲਓ ਭਾਵੇਂ ਐ ਪਾਸੇ ਬਹਿ ਜਾਓ, ਭਾਵੇਂ ਪਰਲੇ ਪਾਸੇ
ਲੈ ਵੀ ਆ ਇੱਧਰ ਵੇਖੋ ਹੁਣ।
ਵੇਖੋ ਪਹਿਲਾਂ ਐਡੀ ਕੱਟੀ ਸੀਲ ਵੀ ਨਹੀਂ ਹੁੰਦੀ ਜਿੱਡੀ ਇਹ ਆ, ਨਹੀਂ ਤੇ ਮੂੰਹ ਤੇ ਮਾਰਦੀਆਂ ਲੱਤ ਤੇ ਆਂਦੀਆਂ ਹੋ ਜਾ।
ਬਹਿ ਜਾਓ।
ਅੱਛਾ ਜੱਸ, ਜਿਹੜੀ ਇਹ ਆਪਣੇ ਕੋਲ ਅਗਲੀ ਬੂਰੀ ਆ ਗਈ ਤੀਜੇ ਨੰਬਰ ਤੇ, ਇਹ ਝੋਟੀ ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਵੀ ਦੂਜਾ ਸੂਆ ਸੰਧੂ, ਵੇਖਣ ਨੂੰ ਪਹਿਲਾਂ ਜਾਪਦੀ ਹੈ ਜੇ ਹਿਸਾਬ ਨਾਲ ਥਾਣਿਆ
ਇਹ ਵੀ ਦੂਜੇ ਨਹੀਂ ਆ। ਅੱਛਾ, ਹੈ ਦੂਜੇ ਆ ਵੈਸੇ।
ਆਹੋ ਨਹੀਂ
ਹੈ ਦੂਜੇ ਆ।
ਲਓ ਦੋਸਤੋ,
ਗਾਵਾਂ ਨੂੰ ਜਿੱਦਾਂ ਮਰਜ਼ੀ ਇਹਨੂੰ ਸੰਧੂ ਸਾਹਿਬ ਲਈ ਫਿਰ ਉਹਦੇ ਵੇਖ।
ਦੂਜੇ ਸੂਏ ਸੂਈ ਅਗਲੀ ਝੋਟੀ ਤੁਹਾਨੂੰ ਦਿਖਾ ਰਿਹਾ ਬੂਰੀ। ਬੂਰੀਆਂ ਵਰਗੀ ਦੋ ਵੀਰ ਨੇ ਖੜੀਆਂ ਕਰਤੀਆਂ ਨੇ, ਨਿਸ਼ਾਨੀਆਂ ਨਿਸ਼ੂਨੀਆਂ ਕਰਮਾਂ ਵਾਲੀ ਦੀਆਂ ਇਹਦੀਆਂ ਵੀ ਪੂਰੀਆਂ ਨੇ, ਠੀਕ ਆ।
ਹਾਂਜੀ, ਪੂਰੀਆਂ ਪੂਰੀਆਂ ਸੰਧੂ ਸਾਹਿਬ, ਪੂਰੀਆਂ।
ਤੇ ਜੱਸ, ਦੂਜਾ ਸੂਆ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ 10 ਦਿਨ ਹੋ ਗਏ ਸੰਧੂ ਸਾਹਿਬ, ਕੱਟਾ ਮਗਰ ਜੋ ਵੀ ਬੂਰਾ ਨੀਲੀ ਦਾ।
ਆਹ ਮਗਰ ਕੱਟਾ ਬੂਰਾ।
ਹਾਂਜੀ, ਨੀਲੀ ਦਾ ਉਹ ਵੀ।
ਲਓ ਜੀ, ਬੂਰਾ ਕੱਟਾ ਮਗਰ, ਨੀਲੀ ਦਾ ਕੱਟਾ, ਤੇ 10 ਕੁ ਦਿਨਾਂ ਦੀ ਸੂਈ ਹੈ। ਜੱਸ, ਹੁਣ ਦੁੱਧ ਕਿੰਨਾ ਚਵਾ ਦਾਂਗੇ?
ਹੁਣ 10 ਹੋਊਗਾ, ਆਪਾਂ 9 ਕਰਕੇ ਦਵਾਂਗੇ।
ਹਾਂ ਪ੍ਰਤਾਪ, ਇੱਕ ਵਾਰੀ ਬਾਹਰ ਕੱਢ ਲਈਏ ਵੀਰ।
ਲਓ ਜਨਾਬ ਲਓ।
ਦੁੱਧ 10 ਹੀ ਹੋਊ ਸੰਧੂ ਸਾਹਿਬ, ਤੇ ਆਪਾਂ ਗਰੰਟੀ ਦੇ ਕੇ ਕਹਿੰਦੇ ਮੰਗਾਉਣੀ 9 ਕਿਲੋ ਕਰਕੇ ਦਵਾਂਗੇ।
ਅੱਛਾ ਜੀ,
ਅਜੇ ਵਧੂਗੀ ਸੰਧੂ ਸਾਹਿਬ, ਦੁੱਧ 12 ਕਿਲੋ ਕਰ।
ਮਤਲਬ ਆਪਣੇ ਘਰੋਂ ਜਿਹੜੀ ਚਵਾਈ ਉਹ 10 ਕਿਲੋ ਹੀ ਆ, ਵੈਸੇ ਜਿਹੜਾ ਕੋਈ ਲੈ ਕੇ ਜਾਂਦਾ ਉਹਨੂੰ 9 ਕਿਲੋ ਦੀ ਤਸੱਲੀ।
ਹਾਂਜੀ, 10 ਕਿਲੋ। ਹਾਂਜੀ, ਤਸੱਲੀ 9 ਕਿਲੋ ਦੀ। ਕੋਈ ਆਪ ਤਾਂ ਭਾਵੇਂ 2 ਟਾਈਮ ਚ ਹੋਵੇ, 3 ਟਾਈਮ ਚ ਹੋਵੇ ਸੰਧੂ ਸਾਹਿਬ।
ਲਓ ਜੀ,
ਬਾਦੀ ਇਹ ਵੀ ਗਾਵਾਂ ਨੂੰ ਸੰਧੂ ਸਾਹਿਬ ਪੂਰਾ।
ਬਾਕੀ ਗੱਲ ਰਾਸਿਆ ਨਵਾਂ ਅੰਗ ਨਹੀਂ ਲੱਭਦਾ ਖੋਲੇ ਤੇ, ਜਿਹਨੇ ਮਰਜ਼ੀ ਦਿਹਾੜੀ ਦੇ ਇਕੱਠੇ ਕਰਦੀ ਕਿ ਬਾਈ ਪਾ ਲਈ।
ਬਿਲਕੁਲ ਜੀ ਬਿਲਕੁਲ। ਤੇ ਕੱਦ ਵੀ ਸੋਹਣਾ ਬਈ ਜੱਸ ਇਹਦਾ,
ਹਾਂਜੀ ਹਾਂਜੀ, ਪੂਰਾ ਪੂਰਾ ਕੱਦ ਸੰਧੂ ਸਾਹਿਬ।
ਹਾਂ, ਪੂਰੀ ਵੱਡੀ ਆ ਗਏ,
ਸਿੰਗਲ ਹੱਡੀ ਦੀ ਆ, ਕੱਦ ਸੋਹਣਾ, ਵੱਡੀ ਆ।
ਹਾਂਜੀ,
ਨਾਲੇ ਹੈਗੀ ਬਰੀਡ ਆ niliravi ਦੀ ਆ ਵੀ, ਨੀਲੀ ਬੂਰੀ।
ਹਾਂ ਬਿਲਕੁਲ ਬਿਲਕੁਲ। ਸੋ ਬਾਕੀ ਦੋਸਤੋ, ਚਵਾਈ ਦਾ ਸਮਾਂ ਹੁਣ ਬਿਲਕੁਲ ਨੇੜੇ ਆ, ਹੁਣ ਬਿਲਕੁਲ ਚਵਾਈ ਦਾ ਸਮਾਂ ਹੈ। ਕਰਮਾਂ ਵਾਲੀ ਜਿੰਨਾ ਵੀ ਹੈ।
ਸਵੇਰੇ ਸੰਧੂ ਸਾਹਿਬ 7:30 ਤੋਂ 6:45 ਹੋ ਜਾਂਦੇ ਆ। ਹਾਂਜੀ, ਸ਼ਾਮਾਂ ਇਹ ਸਵੇਰੇ ਕੀਤੀ ਆ ਆਪਾਂ ਕੋਈ 6:30 ਤੋਂ ਉੱਪਰ ਹੀ ਟਾਈਮ ਹੋ ਗਿਆ ਸੰਧੂ ਸਾਹਿਬ।
ਮਾਰਨਿੰਗ ਕਿੰਨੇ ਕੁ ਵਜੇ ਚਵਾਈ ਕੀਤੀ ਹੈ ਜੀ? ਠੀਕ ਹੈ ਜੀ,
ਹਾਂਜੀ,
ਚੱਲ ਮੋਟੀ ਆ ਜਾ, ਮੋਟੀ ਆ ਜਾ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਮਗਰ ਦੇ ਕੱਟਾ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਨੇ ਆ। 10 ਕਿਲੋ ਦੁੱਧ ਆ, ਪਰ 9 ਕਿਲੋ ਕੋਈ ਵੀਰ ਮੰਨ ਕੇ ਸੌਦਾ ਕਰੇ, ਠੀਕ ਹੈ ਜੀ। 9 ਕਿਲੋ ਵੀਰਾਂ ਦਾ ਵੀ ਆਪਾਂ ਤਸੱਲੀ ਦੇ ਵੀ ਭੇਜ ਸਕਦੇ ਆ, ਠੀਕ ਆ।
ਆ ਲਾ ਦੇ ਬੱਚਾ ਨਜ਼ਰ ਗਾਂ ਵਿਖਾ ਦਿੰਦੇ ਪਸਮਾਨ।
ਆ ਲਓ, ਸੋ ਝੋਟੀ ਚੰਗੀ ਆ, ਸੋਹਣੇ ਕੱਦ ਕਾਠ ਦੇ ਵਿੱਚ, ਮਗਰ ਕੱਟਾ। ਤੇ ਜੱਸ, ਇਹਦਾ ਮੁੱਲ ਵੀਰੇ ਕੀ ਕਰਦੇ ਆ ਫਿਰ ਲੈਣ ਦਾ?
ਇਹਦਾ ਮੁੱਲ ਵੀ ਸੰਧੂ ਸਾਹਿਬ 95,000 ਰੁਪਏ।
ਅੱਛਾ ਜੀ,
ਹਾਂਜੀ,
ਇਹਦਾ ਵੀ ਰਾਸਿਆ ਪੰਜ ਹੀ ਛੱਡਾਂਗੇ।
5000।
ਆ ਬਿਲਕੁਲ ਦੇਣ ਲੈਣ ਵਾਲੀ ਗੱਲ ਤੇ ਇਹੋ ਜਿਹਾ ਡੰਗਰ ਲੱਭਦਾ ਨਹੀਂਗਾ।
ਅੱਛਾ ਜੀ,
ਅੱਖਾਂ 'ਚ ਘੱਟਾ ਪੈ ਪੈ ਕੇ ਤੇ ਸਾਡੀਆਂ ਤੇ ਅੱਖਾਂ ਦਰਦ ਕਰਨ ਲੱਗ ਪਈਆਂ।
ਹਾਂ
ਡੰਗਰ ਪੂਰਾ ਲੈਣਾ ਬੜਾ ਔਖਾ ਰਾਸਿਆ।
ਨਹੀਂ ਲੱਭਦਾ ਚੰਗਾ ਪਸ਼ੂ ਬਹੁਤ।
ਤਾਂ ਬੱਚਾ ਲਾਤਾ, ਚਵਾਈ ਕਰਾ ਕੇ ਵਿਖਾ ਦਿੰਦੇ ਸੰਧੂ ਸਾਹਿਬ, ਨਜ਼ਰ ਗਾੜੀ
ਹਾਂ
ਬਿਲਕੁਲ ਬਿਲਕੁਲ, ਚੰਗੀ ਛਾਣਬੀਣ
ਵਿਖਾ ਦੇ।
ਹਾਂ,
ਕਰਕੇ ਪਸ਼ੂ ਲੱਭਦੇ ਆ। ਲਓ ਵੀ ਭਰਾਵੋ, ਇੱਧਰ ਬੱਚਾ ਵੀ ਲਾ ਦਿੱਤਾ ਵੀਰ ਨੇ, ਕੁਝ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਤੁਹਾਨੂੰ ਦਿਖਾ ਦਾਂਗੇ।
ਹਾਂਜੀ
ਉਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਇੱਧਰੋਂ ਇੱਕ ਬੱਚਾ ਜਾਂ ਇੱਧਰੋਂ ਵੱਛੀ ਦਿਖਾ ਦਿੰਦੇ ਆ, ਠੀਕ ਆ। ਤੇ ਮੁੱਲ ਵੀ ਇਹਦਾ ਹੋ ਗਿਆ ਜੱਸ ਲਾਸਟ?
ਹਾਂਜੀ, ਹੋ ਗਿਆ।
ਹੋ ਗਿਆ ਜੀ, ਹੋ ਗਿਆ 90,000 ਰੁਪਇਆ।
ਠੀਕ ਹੈ, ਠੀਕ ਹੈ, 90,000।
ਰਾਸਿਆ ਇੱਕੋ ਅੱਜ ਬਰੀਡਾਂ ਤੇ ਕੰਮ ਚੱਲਣਾ ਵੀ ਬਰੀਡ ਹੀ ਆ ਗਈ ਆਵੇ ਅੱਜ।
ਅੱਗੇ ਜਰਸੀ ਆ ਗਈ ਆਪਣੇ ਕੋਲ।
ਹਾਂਜੀ,
ਹਾਂ,
ਲਿਓ ਜੀ।
ਇਹ ਵੀ ਹੁਣੇ ਅਜੇ ਉਤਰੀ ਆ ਸੰਧੂ ਸਾਹਿਬ, ਤੁਸੀਂ ਵੇਖਿਆ ਜਿਹਦੇ ਨਵਾਈ ਨੂੰ।
ਅੱਛਾ, ਜਰਸੀ ਜੱਸ ਕਿੰਨਵਾਂ ਸੂਆ ਸੂੰਦੀ ਅੱਗੇ?
ਇਹ ਦੂਜਾ ਸੂੰਦੀ ਹੈ ਜੀ।
ਦੂਜਾ। ਦਿਨ ਅਜੇ ਕਿੰਨੇ ਕੁ ਲੈ ਜੂ?
ਦਿਨ 15 ਸੰਧੂ ਸਾਹਿਬ ਇਹਨੇ ਫਿਰ।
15 ਕੁ ਲੈਂਦੀ ਆ।
ਹਾਂਜੀ, ਇਹ ਵੇਖੋ ਬੂਥੀ ਵੇਖੋ।
ਲਿਆ ਵੀਰ। ਲਓ ਦੋਸਤੋ, ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ, ਬੂਥੀ ਵੇਖੋ ਬਿਲਕੁਲ ਛੋਟੀ ਜੀ ਆ ਤੇ ਜਰਸੀ ਅੰਗ ਦੇ ਵਿੱਚ ਆ। ਦੂਜਾ ਸੂਆ ਸੂਣਾ ਇਸ ਜਰਸੀ ਨੇ, ਠੀਕ ਆ। ਦਿਨ ਹਜੇ 10 ਲੈ ਜੇ, 12 ਲੈ ਜੇ, 15 ਲੈ ਜੇ, ਦਿਨ ਹਜੇ ਲੈ ਜੂ ਕਰਮ ਵਾਲੀ, ਠੀਕ ਆ। ਬਿਲਕੁਲ ਰੰਗ ਵੀ ਜਿਹੜਾ ਆਪਾਂ ਮੋਸਟਲੀ ਦੇਖਦੇ ਆ ਬਦਾਮੀ ਕਲਰ ਦੇ ਵਿੱਚ ਆ, ਲਾਲ ਬਦਾਮੀ ਕਲਰ ਆ ਤੇ ਜਰਸੀ ਦੂਜਾ ਸੂਆ ਸੂਣੀ, ਠੀਕ ਆ। ਛੋਟੇ ਜਿਹੇ ਕੰਨ, ਬਿਲਕੁਲ ਛੋਟੀ ਜਿਹੀ ਬੂਥੀ।
ਮੈਂ ਸੰਧੂ ਸਾਹਿਬ ਆ
ਅਜੇ ਤੁਰੀ ਆਈ ਹੈ ਨਾ ਰਾਸਿਆ, ਹੱਥ ਹੁੱਥ ਨਹੀਂ ਨਾ ਫੇਰਿਆ ਤੇ ਥੋੜੀ ਜਿਹੀ ਕਾਹਲੀ ਪੈਂਦੀ ਆ।
ਇਹਦੇ ਟੋਆ ਪੈਂਦਾ, ਅੱਖ ਵੇਖੋ ਕਿੱਡੀ ਕਿੱਡੀ,
ਹਾਂ ਹਾਂ,
ਇਹ ਤਾਂ ਪੂਰੀ ਬਰੀਡ ਆ ਗਏ।
ਕੰਨ ਵੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਮੋਟੀ ਅੱਖ। ਬਾਕੀ ਥਣ ਵੀ ਜੱਸ ਵਧੀਆ ਹੱਥੀ ਚਵਾਈ ਵਾਲਾ।
ਮੈਂ ਨਾ ਹੱਥੀ ਮੁੱਠੀ ਵਾਲਾ ਤੇ ਸੰਧੂ ਸਾਹਿਬ ਇਹੋ ਧੂੜ ਛੱਟਾ ਮਾਰਦਾ, ਮੈਂ ਟੱਪਣ ਟੱਪਣ ਵਾਲੀ ਪੋਲੀ।
ਕਿਧਰ ਜਾਣਾ?
ਹਾਂਜੀ
ਲਓ ਵੀ ਕਰੋ ਚੈੱਕ। ਸੋ ਜਿੰਨੇ ਵੀ ਆ ਦੋਸਤੋ ਚੰਗੀ ਕੁਆਲਿਟੀ ਆ, ਆਈ ਹੁਣੇ ਹੀ ਆ, ਕੁਝ ਸਮਾਂ ਪਹਿਲਾਂ ਆਈ ਆ।
ਕਿਹੜਾ ਦੇ ਦਈਏ
ਥੋੜੀ ਨਵਾਉਣ ਧਵਾਉਣ ਦੀ ਜਿਹੜੀ ਵੀਰਾਂ ਦਾ ਵੀ ਖੇਚਲ ਨਹੀਂ ਆਪਾਂ ਕੀਤੀ ਕਿ ਪਿੱਛੋਂ ਜਿਵੇਂ ਆਈ ਆ ਉਵੇਂ ਬਿਲਕੁਲ ਸਾਹਮਣੇ ਕਰ ਦਿੱਤਾ ਤੁਹਾਡੇ ਪਾਸੇ।
ਸੋਨਾ ਜਿਹੜਾ ਉਹ ਇਸ ਤਰ੍ਹਾਂ ਹੀ ਦੀਦਾ ਹੈਗਾ।
ਆ ਲਓ, ਬਾਕੀ ਲੇਵਟੀ ਲੂਵਟੀ ਕਿਲੋ 1.5 ਕਿਲੋ ਕਿਲੋ ਖੰਡ ਹਜੇ ਲਾਇਆ ਕਰਮ ਵਾਲੀ ਨੇ ਦਿਨ।
ਅਜੇ ਸੰਧੂ ਸਾਹਿਬ ਦਿਨ 15 ਲੈ ਜਾਣੇ, ਜਿੰਨੇ ਹੀ 25 ਦਿਨ ਲੈ ਜੂਗੀ ਨਾ
10 15 20 ਦਿਨ ਅਜੇ ਖੜਨੇ ਅਜੇ ਕੱਚੀ ਹੈ,
ਹਾਂ
ਓਨੀ ਗੱਲ ਇਹ ਤੋਂ ਤੁਰਿਆ ਨਹੀਂ ਜਾਣਾ ਸੰਧੂ ਸਾਹਿਬ ਜਿੱਡੀ ਵੱਛੀ ਨੇ ਬਾਨਾ।
ਹਾਂ, ਬਿਲਕੁਲ ਜੀ ਬਿਲਕੁਲ।
ਬੂੰਦ ਆਉਣ ਡਈ ਅਜੇ ਸੁੱਕੀ ਇੱਥੇ
ਪਰਲੀ ਬੈਠ ਲੈ ਕੇ ਥੋੜੀ ਕਰ।
ਲਓ ਵੀ, ਸੋ ਜਰਸੀ ਵੱਛੀ ਦੋਸਤੋ ਇਹ ਵੀ ਚੰਗੀ ਆ, ਠੀਕ ਆ। ਸੋ ਗੱਭਣ ਕਿਸੇ ਵੀਰ ਨੇ ਹੱਥ ਪਾਉਣਾ, ਤੁਸੀਂ ਗੱਭਣ ਵੀ ਖਰੀਦਦਾਰੀ ਕਰ ਸਕਦੇ ਜੇ। ਵੈਸੇ ਦਿਨ ਅਜੇ 10 ਤੋਂ 15 ਕੁ ਦਿਨ ਹਜੇ ਸਮਾਂ ਕੱਢਦੀ ਆ, ਠੀਕ ਆ।
ਹਾਂਜੀ, ਲੈ ਜਾਣੇ, ਲੈ ਜਾਣੇ ਸੰਧੂ ਸਾਹਿਬ, ਲੈ ਜਾਣੇ। ਅਜੇ ਕਾਲੀ ਕਾਲੀ ਪੈਂਦੀ ਆ ਨਾ।
ਆਹੀ ਕਰਕੇ ਇਹਨਾਂ ਦੇ ਤੇ
ਹਾਂਜੀ,
ਜੱਸ ਕੀ ਮੁੱਲ ਕਰਦਾ ਵੀਰ ਦਾ?
ਵਿਚਾਰੀ ਲਿਆ।
ਇਹਦਾ ਸੰਧੂ ਸਾਹਿਬ ਫੋਨ ਤੇ ਕਰਾਂਗੇ ਆਪਾਂ।
ਫੋਨ ਤੇ ਵੀ ਕੱਚੀ ਕਰਕੇ ਥੋੜਾ
ਹਾਂਜੀ ਹਾਂਜੀ, ਕੱਚੀ ਕਰਕੇ।
ਇਹਦਾ ਇਰਾਦਾ ਸਾਂਭ ਲੂੰਗਾ 10 ਦਿਨ ਰਾਸਿਆ ਨਾ ਵੀ ਹੋਊ
ਹਾਂਜੀ ਹਾਂਜੀ,
ਆ, ਚਲੋ ਉਹ ਵੀ ਹੋ ਸਕਦੀ ਗੱਲ ਤਾਂ,
ਜੇ ਵੇਖ ਜੂ ਸੱਟ ਨਹੀਂ ਤੇ ਸਾਂਭ ਕੇ ਤਿਆਰ
ਤਿਆਰ ਕਰਕੇ ਪੇਸ਼ ਕਰ ਦਾਂਗੇ
ਪਰ
ਕਰਕੇ
ਜੇ ਕੋਈ।
ਜੇਕਰ ਕਿਸੇ ਵੀਰ ਨੇ ਅੱਜ ਖਰੀਦਣੀ ਹੈ ਥੋੜਾ ਰਿਆਇਤ ਹੋ ਜਾਊਗਾ, ਪਰ ਹੋ ਜੂ ਫੋਨ ਤੇ।
ਹੋ ਜੂ, ਹੋ ਜੂ, ਹੋ ਜੂ ਸੰਧੂ ਸਾਹਿਬ, ਕਰ ਲਾਂਗੇ ਫੋਨ ਤੇ ਸੰਧੂ ਸਾਹਿਬ।
ਹੋ ਜਾਊਗਾ ਉਹ ਕੰਮ।
ਠੀਕ ਹੈ ਜੀ। ਲਓ ਦੋਸਤੋ, ਕਿਸੇ ਵੀਰ ਨੇ ਖਰੀਦਣੀ ਆ, ਹਜੇ ਸਮਾਂ ਲੈਂਦੀ ਆ, ਉਹਦੇ ਕਰਕੇ ਵੀਰਾਂ ਦਾ ਵੀ ਥੋੜਾ ਮੁੱਲ ਜਿਹੜਾ ਫੋਨ ਤੇ ਕਰ ਲਾਂਗੇ, ਪਤਾ ਨਹੀਂ ਕੋਈ 5-4 ਦਿਨ ਪਸ਼ੂ ਸਾਂਭਣਾ ਨਾ ਪਵੇ।
ਹਾਂਜੀ,
ਤੇ ਜਿਹੜੇ ਵੀਰ ਨੂੰ ਪਸੰਦ ਆ ਅੱਜ ਰੇਟ ਤੁਸੀਂ ਪੁੱਛ ਸਕਦੇ ਜੇ, ਨੰਬਰ ਬਿਲਕੁਲ ਸਕਰੀਨ ਤੇ ਲੱਗੇ ਆ, ਨੰਬਰਾਂ ਤੇ ਕਾਲ ਕਰਕੇ, ਠੀਕ ਆ। ਤੇ ਇੱਕ ਲਾਸਟ ਵਿੱਚ ਦੋਸਤੋ ਵੈੜ ਤੁਹਾਨੂੰ ਦਿਖਾਉਣੀ, ਉਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਬੋਰੀ ਇਧਰ ਜਿਹੜੀ ਝੋਟੀ ਆ ਇਹਦੀ ਚਵਾਈ ਵਿੱਚ ਕੋਈ 5-5 4-4 ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ ਨਾਲ ਦੀ ਨਾਲ ਹੀ, ਕਿਉਂਕਿ ਚਵਾਈ ਦਾ ਸਮਾਂ ਜਿਹੜਾ ਹੋਇਆ ਪਿਆ, ਬੱਚਾ ਲਾ ਕੇ ਇੱਕ ਵਾਰੀ ਤੁਹਾਨੂੰ ਜਿਹੜਾ ਪਸਮਣ ਤੋਂ ਬਾਅਦ ਵੀਰ ਥਣ ਧੋਣ ਡਿਆ ਤੇ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾ ਦਿੰਨੇ ਆ, ਤਾਂ ਜੋ ਕਿਸੇ ਵੀਰ ਨੇ ਸੌਦਾ ਕਰਨਾ ਤੇ ਸੌਖਾ ਰਵੇ ਤੁਹਾਡੇ ਲਈ।
ਵੇਖੋ ਸੰਧੂ ਆ ਗਈ। ਹਾਂਜੀ ਹਾਂਜੀ, ਨਾਲੇ ਸੰਧੂ ਸਾਹਿਬ ਇਹੋ ਵੇਖਣਾ ਹੁੰਦਾ ਗਾੜੀ ਦੁੱਧ ਤੇ ਪਾਏ ਦਾ।
ਆਹ ਲਓ ਪਾਏ ਦਾ ਪਾਏ ਦਾ।
ਹਾਂਜੀ, ਧੂੜ ਛਟਾ ਵੇਖਣਾ ਹੁੰਦਾ।
ਆਹ ਲਓ ਜੀ ਅਗਲੇ ਥਣਾਂ ਦੀ ਚਵਾਈ ਪਹਿਲਾਂ
ਬਾਕੀ ਪਾਏ ਦਾ ਤੇ ਹੈਗਾ ਵਾ ਜੱਟ ਤੇ ਬਹੇਰਾ ਵੀ ਬੜਾ ਝੋਟੀ ਨੂੰ
ਵੇਖੋ
ਆਹ ਕਰੋ ਗੱਲ ਜੀ, ਠੀਕ ਹੈ ਜੀ। ਚੋਣ ਵੀ ਬਿਲਕੁਲ ਪੋਲੀ ਰੂਹ ਨੂੰ।
ਮੈਂ ਨਾ ਪੋਲੀ ਪੋਲੀ ਸੰਧੂ ਸਾਹਿਬ, ਇਹ ਥੋੜਾ ਕੋਈ ਆ ਮਗਰਲੇ ਥਣਾਂ ਦੀ ਵੇ।
ਐ ਬੰਬੀ ਅੱਗੂ ਚੱਲਣ ਦੀ ਰਾਸਾਂ।
ਸੰਧੂ ਸਾਹਿਬ ਮੋਗੇ ਨੂੰ ਉਹ ਘੂਰ ਛੱਟਾ ਮਾਸਾ ਨਾ ਆਊ ਕਿਸੇ ਥਾਂ ਚੋਂ, ਭਾਵੇਂ ਜਿਹੜਾ ਮਰਜ਼ੀ ਬਹਿ ਕੇ ਥੱਲੇ ਤਸੱਲੀ ਕਰੇ ਆਪ।
ਚਵਾਈ ਇੱਕ ਨੰਬਰ ਯਾਰ ਆਸਿਆ, ਹੋਰ ਗੱਲਾਂ ਦੀਆਂ ਗੱਲਾਂ, ਚੱਲਦੀ ਬੰਬੀ ਵਰਗੂ ਆ।
ਹਾਂ, ਮੋਗਾ ਮੋਗਾ ਆ ਲੈ ਵੀ,
ਹਾਂ ਲੈ ਅਹੀਂ ਆ ਡੰਗਰ ਨਹੀਂ ਤਾਂ ਊਂ ਨਹੀਂ ਥੱਲੇ ਬਹਿਣ ਦਿੰਦਾ, ਠੰਡੀ ਧੀਰੀ ਬੜੀ ਕੁੜੀ
ਲੈ ਉਹ ਤਾਂ ਭਾਵੇਂ ਜਿਹੜਾ ਮਰਜ਼ੀ ਉੱਠ, ਭਾਵੇਂ ਪਰਲੇ ਪਾਸੇ ਬਹਿ ਜਾਓ ਸੰਧੂ ਸਾਹਿਬ।
ਜਿੱਧਰ ਮਰਜ਼ੀ ਬਹਿ ਜਾਓਗੇ, ਠੰਡੇ ਧੀਰੇ ਪਸ਼ੂ ਨੇ ਕੀ ਕਹਿਣਾ, ਸੱਜੇ ਖੱਬੇ ਅੱਗੋਂ ਪਿੱਛੋਂ।
ਹਾਂਜੀ
ਲੈ ਵੀ ਜੱਸ, ਕੱਲੇ ਕੱਲੇ ਥਣ ਦੀ ਵੀ ਧਾਰ ਮਾਰਦੇ ਮੇਰਾ ਭਰਾ।
ਕੱਲੇ ਕੱਲੇ ਦੀ ਮਾਰ ਕੇ
ਆਹ ਲਓ ਵੀ ਅਗਲੇ ਥਣ ਦੀ, ਠੀਕ ਹੈ ਜੀ। ਆ ਉਲਟ ਬਹਿਣੀ ਵਾਲਾ ਅਗਲਾ ਥਣ ਜੀ।
ਹਾਂਜੀ।
ਆਹ ਲਓ,
ਲੱਤ ਵੇਖ ਲਾ ਵੀ ਰਾਤ ਸਿਆ ਗਾਂ ਪਿਛਾਂਹ ਨਹੀਂ ਕਰਦੀ, ਐ ਜਿਵੇਂ ਗੱਡੀ ਹੁੰਦੀ ਸਰਗੇ ਨਾਲ।
ਆਹ ਲਓ, ਆ ਇਹ ਮਗਰਲੇ ਥਣ ਆ ਜੀ, ਠੀਕ ਹੈ।
ਨਹੀਂ ਤੇ ਇਸ ਤਰ੍ਹਾਂ ਡੰਗਰ ਊਂ ਹੀ ਕਦੀ ਗਾਂ ਕਦੀ ਪਿਛਾਂਹ, ਤਾਂ ਲਾਗੇ ਰੌਲਾ ਵੀ ਪਾਉਂਦਾ ਨਾ,
ਆਹ ਮਗਰਲੇ ਥਣ ਜੀ।
ਪੂਰ ਛਟਾ ਨਹੀਂ ਹੈਗਾ ਸੰਧੂ ਸਾਹਿਬ।
ਇਹਨੂੰ ਅਸਰ ਹੀ ਕੋਈ ਨਹੀਂਗਾ।
ਲਓ ਵੀ
ਆ ਵੇਖੋ, ਪੂਰ ਛਟਾ ਨਹੀਂ ਹੈਗਾ ਕਿਸੇ
ਹਾਂ
ਕਿਸੇ ਤਰ੍ਹਾਂ ਦਾ ਭੂਰ ਛੱਟਾ ਕਿਸੇ ਤਰ੍ਹਾਂ ਦਾ ਦੋਸਤੋ ਤੁਹਾਨੂੰ
ਹੂੰ
ਆ।
ਵੇਖਣ ਦੇ ਵਿੱਚ ਨਜ਼ਰ ਨਹੀਂ ਆਊਗਾ।
ਹਾਂਜੀ
ਮੋਟੀ ਧਾਰ ਆ ਤੇ ਚੰਗੀ ਧਾਰ ਆ, ਚੰਗੀ ਚਵਾਈ ਆ।
ਚੋਦੇ ਦੁੱਧ ਵੀ ਵਿਖਾ ਦਿੰਦੇ ਸੰਧੂ ਸਾਹਿਬ ਚੋ ਕੇ।
ਪੂਰੀ ਚਵਾਈ ਹੋਣ ਤੋਂ ਬਾਅਦ ਆਪਾਂ ਤੁਹਾਨੂੰ ਦੁੱਧ ਵੀ ਜਿਹੜਾ ਦੋਸਤੋ ਨੋਟ ਕਰਵਾ ਦਾਂਗੇ। ਫਿਲਹਾਲ ਤੁਸੀਂ ਇਹ ਵੇਖ ਸਕਦੇ ਜੀ, ਪੂਰੀ ਚਵਾਈ ਹੋਣ ਤੋਂ ਬਾਅਦ ਦੁੱਧ ਦਿਖਾ ਦਾਂਗੇ, ਠੀਕ ਆ।
ਜੀ ਬੱਚੀ
ਤੇ ਚੰਗੀ ਹੈ ਝੋਟੀ, ਬਾਕੀ ਕੋਈ ਵੀਰ ਆਪਣੇ ਹੱਥੀਂ ਵੀ ਚੋ ਕੇ ਵੇਖ ਲੇ। ਅੱਛਾ ਜੱਸ, ਇੱਕ ਲਾਸਟ ਵਿੱਚ ਆਪਣੇ ਕੋਲ ਜਿਹੜੀ ਆ ਆ ਗਈ ਵੀਰ,
ਹਾਂਜੀ, ਇਹ ਵੀ ਸੰਧੂ ਸਾਹਿਬ ਦੁੱਧ 10 ਕਿਲੋ ਇਹਦੇ ਥੱਲੇ।
ਡੱਬੀ ਵੱਛੀ ਆ ਗਈ ਆ ਦੂਜਾ
ਹਾਂਜੀ, ਦੂਜਾ ਸੂਆ
ਰਾਸਿਆ ਜਲਦੀ ਦੇ ਵੀ ਜਲਸੀਆਂ ਚ ਜਿਸ ਤਰ੍ਹਾਂ ਮੱਥਾ
ਹੈ।
ਆ ਆ ਹੈ
ਜਲਸੀਆਂ ਚ ਕਰਕੇ ਨਹੀਂ ਇਹ ਦੇਣੀ ਹੈਗੀ ਫਰੀਦ ਦੀ ਆ।
ਆਹਾ,
ਜਰਸੀ ਦਾ ਕ੍ਰੋਸ ਹੀ ਏਦਾਂ।
ਆਹੋ
ਕ੍ਰੋਸ ਵਿੱਚ,
ਹਾਂਜੀ ਹਾਂਜੀ ਹੈ
ਹਾਂ,
ਕ੍ਰੋਸ ਅੰਗ ਹੈਗਾ ਵਿੱਚ।
ਹਾਂਜੀ। ਕਿਉਂ ਟੋਆ ਟੂਆ ਪੈਂਦਾ, ਅੱਖ ਵੀ ਜਰਸੀ ਦੇ ਹੀ ਆ।
ਤੇ ਜੱਸ, ਇਹਨੂੰ ਸਮਾਂ ਵੈਸੇ ਕਿੰਨਾ ਕੁ ਹੋ ਗਿਆ ਸੂਈ ਨੂੰ ਲਗਭਗ?
ਵੇ ਸੰਧੂ ਸਾਹਿਬ, ਆਪਾਂ ਉਹ ਕੰਮ ਕਰਨਾ ਹੀ ਨਹੀਂ ਜਿਹੜਾ ਲੋਕਾਂ ਕਰੀ ਜਾਂਦੇ, ਆਪਾਂ ਨਹੀਂ ਕਰਨਾ। ਤੁਹਾਨੂੰ ਮੈਂ ਉਦੋਂ ਵੀ ਦੱਸਿਆ ਸੀ, ਅੱਲਾ ਉਹਨੂੰ ਅੱਜ ਭਾਵੇਂ ਬੱਚਾ ਖਿਲਾਰ ਦਈਏ ਵੀ ਇਹ ਪੀਂਦਾ ਨਹੀਂ, ਇਹ ਥੱਲੇ ਨਹੀਂ ਛੱਡਦੇ, ਉਹ ਨਹੀਂ ਕਰਦੇ।
ਹਾਂ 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 ਹਾਂ, ਆ ਕੁਛ ਸੱਜਣਾ ਚ ਕਹਿ ਕੇ ਵੀ ਗਿਣਾ ਸਕਦੇ ਆ।
ਹਾਂਜੀ, ਇਹਨੂੰ ਮਹੀਨਾ ਕੋਈ ਸਮਝ ਲੈ, ਭਾਵੇਂ ਕੋਈ ਡੇਢ ਮਹੀਨਾ, ਭਾਵੇਂ 2 ਮਹੀਨੇ ਸਮਝ ਲੈ,
ਉਹ ਲੋਕ ਬਥੇਰਾ ਕੋ ਕਰੀ ਜਾਂਦੇ ਆ।
ਆਹ ਦੁੱਧ ਕਿੰਨਾ?
ਬਿਨਾਂ ਬੱਚੇ ਤੋਂ। ਦੁੱਧ 10 ਕਿਲੋ।
10 ਕਿਲੋ।
ਹਾਂ, ਅਜੇ ਸੰਧੂ ਸਾਹਿਬ ਵਧੂਗੀ ਇਹ ਨਾ, ਇਹ ਵੀ ਕੱਲ ਹੀ ਆਈ ਬੈੜ।
ਹਾਂ ਠੀਕ ਹੈ ਜੀ,
ਹਾਂਜੀ, ਅਜੇ ਇਹਨੇ ਵੀ ਨਹੀਂ ਦਿਲ ਧਰਿਆ। ਜਦੋਂ ਮੈਂ ਚੋਈ ਉੱਥੇ 12 ਕਿਲੋ ਚੋ ਕੇ ਲਿਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ, ਲਓ ਦੋਸਤੋ, ਇਹ ਵੈੜ ਆ ਵੀਰ ਦੇ ਕੋਲ। ਸੂਆ ਤੁਸੀਂ ਆਪਦੇ ਅਕੋਰਡਿੰਗ ਜਿੰਨਾ ਮਰਜ਼ੀ ਮੇਰਾ ਵੀਰ ਕੋਈ ਸਮਝ ਲੇ ਵੀ ਕਿੰਨੇ ਕੁ ਉੱਚੇ ਸੂਬੇ ਦੀ ਆ, ਪਰ 10 ਕਿਲੋ ਮੁੱਖ ਰੱਖ ਲਿਓ, ਧਿਆਨ ਰੱਖ ਲਿਓ ਵੀ 10 ਕਿਲੋ ਦੁੱਧ ਇਹਦੇ ਥੱਲੇ ਜਿਹੜਾ ਹੁਣ 10 ਕਿਲੋ ਹਾਜ਼ਰ ਆ, ਠੀਕ ਆ। ਚੋਣ ਚਾਣ ਇੱਕ ਨੰਬਰ ਆ, ਵੈਸੇ ਕਿਸੇ ਚੀਜ਼ 'ਚ ਕੋਈ ਡਿਫੈਕਟ ਨਹੀਂਗਾ, ਪਸ਼ੂ ਪੂਰੀ ਤਸੱਲੀ ਕਰਕੇ ਖਰੀਦਿਆ ਜਾਂਦਾ।
ਰੱਸੇ ਜੇ ਤੂੰ ਝਾੜੀ ਘੜੀ ਹੋਣੀ ਨਾ ਕਦੀ ਕਿਸੇ ਪਾਇਆ ਨਹੀਂ
ਹਾਂ ਠੀਕ ਆ, ਸੂਆ ਦੂਜਾ। ਬਾਕੀ ਆ ਤੁਸੀਂ ਵੇਖ ਕੇ ਇੱਕ ਵਾਰੀ ਚੈੱਕ ਕਰੋ। ਕੱਦ ਵੈਸੇ ਸੋਹਣਾ, ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ, ਵੱਡੀਆਂ ਵਹਿੜਾਂ ਦੇ ਵਿੱਚ ਵੀ ਤੁਸੀਂ ਗਿਣਤੀ ਕਰ ਸਕਦੇ ਜੀ। ਬਾਕੀ ਹੈ ਕ੍ਰੋਸ ਪਣ ਦੇ ਵਿੱਚ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ। ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ, ਚਾਰੇ ਥਣ ਵਿਰਲਾ ਬੁਰਲਾ ਤੇ ਪੂਰਾ। ਆ ਲਓ,
ਮਰਾ ਦੇ ਮਾਰਾ ਯਾਰ ਰਾਸਿਆ ਹੁਣ ਦੁੱਧ ਵਾਲੇ ਕੈਮਰਾ ਚੈੱਕ ਕਰਨ ਲਿਆ ਮੇਰਾ ਭਰਾ, ਮੁੱਲ ਵੀ ਦੱਸ ਦੇ ਰਾਸਿਆ।
ਹਾਂ ਬਿਲਕੁਲ ਜੀ, ਬਿਲਕੁਲ। ਲਓ ਜੀ, ਸੋ ਦੋਸਤੋ ਇਸ ਵੈੜ ਦਾ ਮੁੱਲ ਆਪਾਂ ਬਾਅਦ ਚ ਤੁਹਾਨੂੰ ਦੱਸ ਦਿੰਦੇ। ਇੱਕ ਵਾਰੀ ਤੁਹਾਨੂੰ ਬੂਰੀ ਜਿਹੜੀ ਝੋਟੀ ਆਪਾਂ ਚਵਾਈ ਦਿਖਾਈ ਸੀਗੀ ਉਹਦੇ ਤੇ ਲੈ ਜਾਂਦੇ ਆ, ਤਾਂ ਜੋ ਇੱਕ ਵਾਰੀ ਤੁਹਾਨੂੰ ਚਵਾਈ ਵੈਸੇ ਆਲਮੋਸਟ ਕੰਪਲੀਟ ਹੋ ਹੀ ਚੁੱਕੀ ਆ।
ਓਏ ਹਾਂਜੀ, ਹੋ ਗਈ ਹੋ ਗਈ ਸੰਧੂ।
ਆ ਲਓ ਜੀ, ਲਓ ਜੀ, ਠੀਕ ਆ। ਸੋ ਚਵਾਈ ਜਿਹੜੀ ਕੰਪਲੀਟ ਹੋ ਗਈ ਆ, ਬਾਕੀ ਚਵਾਈ ਤੁਹਾਨੂੰ ਪੂਰੀ ਇੱਕ ਟਾਈਮ ਦੀ ਦਿਖਾ ਦਿੰਦੇ ਆ ਵੀ ਕਿੰਨਾ ਕੁ ਮਿਲਕ ਜਿਹੜਾ ਇਸ ਟਾਈਮ ਇਹਦੇ ਥੱਲੇ ਆ।
ਸੰਧੂ ਸਾਹਿਬ, ਗਾੜ ਨਹੀਂ, ਆਪਾਂ ਗਾੜ ਨਹੀਂ ਚੋਈ, ਗਾੜ ਬੱਚੇ ਨੂੰ ਛੱਡ ਦਿੰਨੇ।
ਗਾਲੀ ਪਈ ਵੇਖ ਲਾ ਭਾਜੀ ਐ।
ਅੱਛਾ ਅੱਛਾ ਜੀ।
ਨਹੀਂ, ਬੱਚੇ ਨੂੰ ਛੱਡਣੀ, ਨਿੱਕਾ ਨਿਆਣਾ ਵਾ।
ਹਾਂਜੀ, ਆ ਪਛਾੜ ਪਛਾੜ ਚੋਈ ਜੋ।
ਲਓ ਜੀ, ਮਗਰਲੇ ਥਣ ਚਵਾਈ ਹੋਈ ਆ।
ਦੁੱਧ ਸੰਧੂ ਸਾਹਿਬ 10 ਹੀ ਹੋਊਗਾ, ਆਪਾਂ 9 ਕਿਲੋ ਦੀ ਗਾਰੰਟੀ, ਭਾਵੇਂ ਧਾਰ ਬਣਾ ਮਾਰੇ।
ਹਾਂਜੀ। ਲੈ ਵੀ।
ਹਾਂਜੀ, ਇਹ ਨਹੀਂ ਕੋਈ ਮਤਲਬ ਦੁੱਧ ਨਾ ਹੋਊ ਮੱਝ ਥੱਲੇ।
ਸਹੀ ਹੈ, ਸਹੀ ਹੈ। ਲਓ ਵੀ ਭਰਾਵੋ, 9 ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਓ, ਠੀਕ
ਅਜੇ ਪਤਾ ਵੀ ਨਾ ਲੱਗਦਾ ਨਿਆਣਾ
ਸੰਧੂ
ਆ।
ਅਮਰੂਦ ਖਾਨ।
ਸਾਹਿਬ, ਕਿਲੋ ਇਹਨੇ ਵਿੱਚ ਚੁੰਗਣਾ ਕਰਮ ਵਾਲੇ ਨੇ।
ਹਾਂ,
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਵੇਖੋ ਇਹ ਕਿਹੜਾ ਲਿੱਸਾ ਫਿੱਕਾ, ਸੋਹਣਾ ਕੱਟੇ ਦੀ ਗਰੋਥ ਵੀ ਸੋਹਣੀ
ਨਿਆਣਾ ਵਾ।
ਭਲਿਆ ਇਹ ਅਸੀਂ ਗਾੜ ਇਹਨੂੰ ਵੀ ਛੱਡ ਦਿੰਦੇ ਕਰਮ ਵਾਲੇ, 1.25 ਕਿਲੋ ਹੋ ਜੇ, 1.5 ਹੋ ਜੇ।
ਹੈ।
ਬਾਕੀ ਰਾਤ ਸਿਆ ਠੰਡੀ ਧੀਰੀ ਬੜੀ, ਵੇਖ ਲਾ ਗਾਲੀ ਪੈ ਗਈ ਤੇ ਲੱਤ ਉੱਥੋਂ ਨਹੀਂ ਉਹਨੇ ਪੁੱਟ ਕੇ ਗਾਂਹ ਪਿੱਛਾ ਕੀਤੀ, ਇਹਦੀਆਂ ਸਿਫਤਾਂ ਐ।
ਬਿਲਕੁਲ ਜੀ ਬਿਲਕੁਲ।
ਹਾਂ, ਬੱਕਰੀ ਵਰਗੂ ਐ ਲੱਤਾਂ ਗੱਡ ਦਿੱਤੀਆਂ ਲੱਦੀ ਨੀ ਕੁੜੀ ਹੋਈ।
ਬਿਲਕੁਲ ਜੀ ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹ ਝੋਟੀ ਇੱਕ ਟਾਈਮ ਦੀ ਮਿਲਕਿੰਗ ਤੁਹਾਨੂੰ ਨਾਲ ਦੀ ਨਾਲ ਦਿਖਾਤੀ ਹੈ, ਕੁਝ ਕੁਝ ਧਾਰਾਂ ਮਾਰ ਕੇ ਤਸੱਲੀ ਨਾਲ ਦਿਖਾਤਾ। ਸੋ ਜਿਹੜੇ ਵੀਰ ਨੂੰ ਪਸੰਦ ਆਊਗਾ ਸੌਦਾ ਤੁਸੀਂ ਕਰ ਲਿਓ ਵੀਰ ਦੇ ਨਾਲ, ਠੀਕ ਹੈ। ਰੇਟ ਵੀ ਦੱਸਤਾ ਹੈ ਇਸ ਝੋਟੀ ਦਾ। ਅੱਛਾ ਜੱਸ, ਇਹ ਵੈੜ ਦਾ ਵੀਰੇ ਮੁੱਲ ਕੀ ਸੀਗਾ?
ਆ ਵੱਛੀ ਦਾ
ਇਹਦਾ ਵੈੜ ਦਾ ਮੁੱਲ ਭਾਵੇਂ ਕਰ ਲਈਏ 35, ਭਾਵੇਂ ਕਰ ਲਈਏ 36, 30,000 ਦੀ ਕਰ ਦਾਂਗੇ ਹਾਂ।
ਹਾਂ, 30,000 ਦੀ।
ਹਾਂਜੀ,
30 ਤਿੰਨੇ ਰਾਸਿਆ ਦੇ ਵਿੱਚੋਂ 3000 ਰੁਪਇਆ ਛੱਡਾਂਗੇ।
ਹਾਂ,
ਹਾਂ, ਵੱਛੀ ਬੜੀ ਖਰੀ, ਬਹੁਤੀ ਜ਼ਿਆਦੀ ਖਰੀ।
27, 27 ਦੀ, 27 ਦੀ।
ਥਾਣ ਕੁੜੀ ਆ ਰੋਗ ਰੋਗ ਦਾ ਲੱਗਾ ਵਾ। ਹਾਂ, ਤੇ ਪੋਲੀ ਚੋਣ ਐ ਭੂ ਕਰ ਗਈ।
ਠੀਕ ਆ,
ਇੱਕ ਨੰਬਰ 1 ਆ ਵੱਛੀ ਚੋਣ, ਚੋਣ ਚ ਨਹੀਂ ਕੋਈ ਵੀ ਫਾਲਟ ਹੈਗਾ।
ਠੀਕ ਆ ਜੀ। ਲਓ ਦੋਸਤੋ, 27,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, 27,000 ਦੀ, ਠੀਕ ਆ।
ਹੈ ਠੰਡੀ ਧੀਰੀ ਆ। ਦੇਖੋ ਠੰਡੀ ਧੀਰੀ ਇਹਨੇ ਸੰਧੂ ਸਾਹਿਬ ਮੰਨ ਲਾ।
ਡਿਮਾਂਡ 30 ਹੋਵੇ, 32 ਹੋਵੇ, ਕੁਛ ਵੀ, ਪਰ 27,000 ਦੀ ਇਹ ਮਿਲ ਜੂਗੀ, ਠੀਕ ਆ।
ਉਹ ਡਰਦੀ ਆ।
27,000 ਦੇ ਵਿੱਚ ਵੱਡੀ ਵੈੜ ਆ, 10 ਕਿਲੋ ਦੁੱਧ।
ਹਾਂਜੀ
ਠੀਕ ਆ ਭਾਈ ਜੱਸ।
ਹਾਂਜੀ
ਜੱਸ, ਇਹ ਨਗ ਸੀ ਅੱਜ ਆਪਣੇ ਕੋਲ ਟੋਟਲ
ਹਾਂਜੀ ਹਾਂਜੀ
ਚੱਲ ਪੁੱਤ, ਚੱਲ ਚੱਲ।
6 ਪਸ਼ੂ ਸੀਗੇ।
ਹਾਂਜੀ, 6।
ਤੇ ਨੰਬਰ ਇੱਕ ਵਾਰੀ ਕਰ ਦਈਏ ਸਾਂਝੇ।
ਡਰਦੀ ਆ।
ਨੰਬਰ ਹੈਗਾ 99151 37248, ਇੱਕ ਹੈਗਾ ਜੋ 82888 35527।
ਹਾਂਜੀ ਹਾਂਜੀ, ਠੀਕ ਹੈ ਜੀ,
ਉਹ ਬੱਚੀ ਨੂੰ ਭਾਜੀ ਲੱਗ ਗਈ ਗੱਡੀ ਦੀ।
ਹਾਂਜੀ,
ਠੀਕ ਆ। ਲਓ ਵੀ ਦੋਸਤੋ, ਇਹ ਅੱਜ ਨਗ ਸੀਗੇ ਵੀਰ ਜੱਸ ਦੇ ਕੋਲ, ਇੱਕ ਜਰਸੀ ਵੱਛੀ ਬਹੁਤ ਸੋਹਣੀ ਦਿਖਾਈ ਆ ਤੇ ਦੋ ਇਧਰ ਬੂਰੀਆਂ ਝੋਟੀਆਂ ਤੁਹਾਨੂੰ ਦਿਖਾਈਆਂ। ਇੱਕ ਬੂਰੀ ਸੂਈ ਆ 9 ਕਿਲੋ ਦੀ, ਕੋਈ ਤਸੱਲੀ ਦੇ ਵੀਰ ਖਰੀਦ ਸਕਦਾ।
ਇੱਥੇ ਆਊਗਾ ਸੰਧੂ ਸਾਹਿਬ, 10 ਹੀ ਚਵਾਵਾਂਗੇ।
ਤੇ ਇੱਕ ਝੋਟੀ ਗੱਭਣ ਤੁਹਾਨੂੰ ਦਿਖਾਈ ਆ, ਪੂਰਾ ਅਸਲਾ, ਠੀਕ ਆ ਜੀ, ਚੰਗੀ ਤੋਪ ਵਰਗੀ, ਚੰਗੀ ਜੰਮੀ ਪਲੀ, ਠੀਕ ਆ ਜੀ, ਰਾਜੀ ਨਿੱਗਰ ਆ ਪੂਰੀ ਝੋਟੀ। ਇੱਕ ਉਹ ਦਿਖਾਈ ਆ, ਇੱਕ ਨੀਲੀ ਦੀ ਤੁਹਾਨੂੰ ਵਿਚਕਾਰ ਜਿਹੜੀ ਇਹ ਸੈਕਿੰਡ ਨੰਬਰ ਤੇ ਆਪਾਂ ਝੋਟੀ ਦਿਖਾਤੀ ਹੈ। ਇਹ ਨਗ ਸੀ ਅੱਜ ਫਿਲਹਾਲ, ਘਰੇ ਆਣ ਕੇ ਆਪਣੀ ਨਰਕ ਪਰਖ ਕੋਈ ਵੀਰ ਕਰ ਸਕਦਾ, ਤਸੱਲੀ ਕਰ ਸਕਦਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।